ਅੱਜ ਫਿਰ ਤੋਂ ਥਾਣਾ ਔੜ ਦੇ ਪਿੰਡ ਔੜ ਗੜੁੱਪੜ ਵਿਖੇ ਕਾਸਕੋ ਆਪਰੇਸ਼ਨ ਤਹਿਤ ਐਸਪੀ ਡਾਕਟਰ ਸ਼੍ਰੀ ਮੁਕੇਸ਼ ਕੁਮਾਰ ਤੇ ਡਾਕਟਰ ਮਨੀਸ਼ ਕੁਮਾਰ ਐਸਪੀਡੀ ਤੇ ਭਾਰੀ ਪੁਲਿਸ ਬਲ ਦੇ ਨਾਲ ਔੜ ਅਤੇ ਗੜੁੱਪੜ ਦੀ ਨਾਕਾਬੰਦੀ ਕੀਤੀ ਗਈ ਅਤੇ ਨਾਕਾਬੰਦੀ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਲਈ ਕਾਰਵਾਈ ਕੀਤੀ ਗਈ। ਇਸ ਮੌਕੇ ਤੇ ਐਸਪੀ ਡਾਕਟਰ ਸ਼੍ਰੀ ਮੁਕੇਸ਼ ਕੁਮਾਰ ਵੱਲੋਂ ਕਿਹਾ ਗਿਆ ਕਿ ਜੋ ਵੀ ਸਰਕਾਰ ਵੱਲੋਂ ਸਾਨੂੰ ਆਰਡਰ ਆਉਂਦੇ ਹਨ, ਅਸੀਂ ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦੇ ਹਨ ਤੇ ਨਸ਼ਾ ਤਸਕਰ ਕਿਸੇ ਵੀ ਸੂਰਤ ਵਿੱਚ ਬਖਸ਼ੇ ਨਹੀਂ ਜਾਣਗੇ ਤੇ ਜੋ ਨਸ਼ਾ ਕਰਨ ਵਾਲੇ ਹਨ, ਉਹਨਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਉਹ ਸਾਡੇ ਨਾਲ ਜਾਂ ਐਸਐਚਓ ਪੱਧਰ ਤੇ ਸੰਪਰਕ ਕਰਨ। ਜੋ ਵੀ ਨਸ਼ਾ ਛੱਡਣਾ ਚਾਹੁੰਦੇ ਹਨ, ਪੁਲਿਸ ਵੱਲੋਂ ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ ਤੇ ਉਹਨਾਂ ਦੀ ਮਦਦ ਪੂਰੀ ਕੀਤੀ ਜਾਵੇਗੀ। ਔੜ ਅਤੇ ਗੜੁੱਪੜ ਦੇ ਵਿੱਚ ਬੇਸ਼ੱਕ ਭਾਰੀ ਪੁਲਿਸ ਬਲ ਤਾਇਨਾਤ ਸੀ, ਲੇਕਿਨ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਾਇਆ ਗਿਆ। ਉਹਨਾਂ ਦੇ ਘਰਾਂ ਦੇ ਬਾਹਰ ਖੜ੍ਹ ਕੇ ਹਰ ਪਾਸਿਓਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਕਿ ਨਸ਼ਾ ਨੂੰ ਵੇਚਣ ਵਾਲੇ ਫੜੇ ਜਾਣ, ਪਰ ਔੜ ਅਤੇ ਗੜੁੱਪੜ ਸਾਰਿਆਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਸਨ। ਤੇ ਜਦੋਂ ਪੱਤਰਕਾਰ ਵੱਲੋਂ ਇਹ ਸਵਾਲ ਕੀਤਾ ਗਿਆ ਕਿ ਜਦੋਂ ਵੀ ਪੁਲਿਸ ਅਜਿਹੀ ਕਾਰਵਾਈ ਕਰਦੀ ਹੈ ਤਾਂ ਇਹਨਾਂ ਦੇ ਘਰਾਂ ਨੂੰ ਤਾਲੇ ਕਿਉਂ ਲੱਗੇ ਹੁੰਦੇ ਹਨ, ਕੀ ਇਹਨਾਂ ਨੂੰ ਪਹਿਲਾਂ ਤੋਂ ਹੀ ਖਬਰ ਮਿਲ ਜਾਂਦੀ ਹੈ? ਇਸ ਦੇ ਜਵਾਬ ਵਿੱਚ ਐਸਪੀ ਡਾਕਟਰ ਸ਼੍ਰੀ ਮੁਕੇਸ਼ ਕੁਮਾਰ ਨੇ ਕਿਹਾ ਕਿ ਇਹ ਜੋ ਕੁਝ ਵੀ ਮਰਜ਼ੀ ਕਰ ਲੈਣ, ਪਰ ਇਹਨਾਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਪੁਲਿਸ ਦੀ ਪਹਿਲੀ ਨਜ਼ਰ ਇਹਨਾਂ ਨਸ਼ਾ ਤਸਕਰਾਂ ਤੇ ਹੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਜਦੋਂ ਇਹ ਵੀ ਸਵਾਲ ਕੀਤਾ ਗਿਆ ਕਿ ਕੁਝ ਬਰਾਮਦੀ ਵੀ ਹੋਈ ਹੈ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਅਜੇ ਥੋੜ੍ਹਾ ਸਮਾਂ ਹੀ ਆਇਆਂ ਨੂੰ ਇੱਥੇ ਹੋਇਆ ਹੈ ਤੇ ਪ੍ਰੈਸ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ, ਜਦੋਂ ਵੀ ਕਾਰਵਾਈ ਕਰਕੇ ਫੜੇ ਜਾਣਗੇ ਜਾਂ ਨਸ਼ਾ ਫੜਿਆ ਜਾਵੇਗਾ, ਮੀਡੀਆ ਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ।
ਹਾਂਜੀ, ਹਾਂਜੀ।
ਇੱਕ ਤੁਹਾਨੂੰ ਦੱਸੀ ਜਿਹੜੇ ਤੁਸੀਂ ਨਾ ਚਾਰਟ ਉੱਪਰ ਲਾਇਆ ਹੈਗਾ ਉਹਦੇ 'ਚ ਵੀ ਜਿਹੜੀਆਂ 10 ਤੇ
ਜੀ।
ਇਹਨਾਂ ਦਾ ਤੁਹਾਨੂੰ ਪਤਾ ਹੋਣੇ ਘਰ, ਫਿਰ ਸਾਨੂੰ ਤਾਂ ਹੁਣ ਲੋਕਲ ਏਰੀਆ 'ਚ।
ਹੈਗਾ ਇਹ ਭਿਜਵਾਨਾ, ਜਿਹੜੇ ਕਿ ਨਸ਼ੇ ਦੇ ਵਪਾਰ ਕਰਦੇ ਆ ਜਾਂ ਜਿਹੜੇ ਬੰਦੇ ਨਸ਼ੇ ਦਾ ਸੇਵਨ ਕਰਦੇ ਆ, ਕਿ ਇਸ ਚੀਜ਼ਾਂ ਤੋਂ ਦੂਰ ਰਹੋ। ਸਮਗਲਰਾਂ ਵਾਸਤੇ ਬੜੀ ਸਖਤ ਚੇਤਾਵਨੀ ਹੈ। ਬਿਲਕੁਲ ਕਲੀਅਰ ਆਰਡਰ ਮਿਲੇ ਹੋਏ ਹੈ ਕਿ ਇਹਨਾਂ ਦੇ ਖਿਲਾਫ ਸਖਤੀ ਦੇ ਨਾਲ ਪੇਸ਼ ਆਓ, ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਫਰੀਜ਼ ਕਰਵਾਓ। ਤੇ ਜਿਹੜੇ ਬੰਦੇ ਨਸ਼ੇ ਦਾ ਸੇਵਨ ਕਰਦੇ, ਉਹਨਾਂ ਵਾਸਤੇ ਸਾਡੀ ਇੱਕ ਅਪੀਲ ਹੈ, ਤੁਸੀਂ ਸਾਹਮਣੇ ਆਓ ਤਾਂ ਜੋ ਤੁਹਾਡਾ ਇਲਾਜ ਕੀਤਾ ਜਾ ਸਕੇ। ਤੁਹਾਨੂੰ ਅਸੀਂ ਪੂਰੀ ਮਦਦ ਕਰਾਂਗੇ ਤੁਹਾਡੇ ਡੀ ਐਡਿਕਸ਼ਨ ਕਰਾਉਣ ਦੇ ਵਿੱਚ। ਤੁਹਾਡੀ ਆਇਡੈਂਟੀਟੀ ਵੀ ਜਿਹੜੀ ਹੈਗੀ ਹੈ ਉਹ ਆਪਾਂ ਡਿਸਕਲੋਜ਼ ਨਹੀਂ ਕਰਾਂਗੇ। ਤੇ ਇਸ ਕਰਕੇ ਕੋਈ ਵੀ ਬੰਦਾ ਪੁਲਿਸ ਦੀ ਹੈਲਪ ਲੈਣਾ ਚਾਹੁੰਦਾ ਹੈ ਕੋਈ ਡੀ ਐਡਿਕਸ਼ਨ ਵਾਸਤੇ, ਤੇ ਉਹ ਬਿਲਕੁਲ ਸਾਡੇ ਜਿਹੜੇ ਐਸਐਚਓਜ਼ ਹੈਗੇ ਆ, ਕਿਸੇ ਵੀ ਮੁਲਾਜ਼ਮ ਦੇ ਨਾਲ ਤਾਲਮੇਲ ਕਰ ਸਕਦਾ।
ਇਹ ਜੋ
ਸਰ, ਇੱਥੇ ਜਿਹੜਾ ਸਰਚ ਆਪਰੇਸ਼ਨ ਹੋਇਆ, ਕੁਝ ਹੱਥ ਲੱਗਾ ਜੀ, ਕੁਝ ਕੋਈ ਬਰਾਮਦੀ ਹੋਈ?
ਫਿਲਹਾਲ ਇਹ ਸਰਚ ਆਪਰੇਸ਼ਨ ਜਿਹੜਾ ਹੈਗਾ, ਇਹ ਤਕਰੀਬਨ 3 ਘੰਟੇ ਦਾ ਲੰਬਾ ਪ੍ਰੋਸੀਜਰ ਹੈ ਤੇ ਇਹ ਚੱਲੇਗਾ। ਇਹ ਆਨਗੋਇੰਗ ਚੀਜ਼ ਹੈਗੀ ਹੈ ਤੇ 2 ਵਜੇ ਤੋਂ ਬਾਅਦ ਹੀ ਆਪਾਂ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ ਕਿ ਸਾਡੇ ਕੋਲ ਕੀ ਸੀਜ਼ਰ ਹੋਏ ਆ ਪੂਰੇ ਡਿਸਟ੍ਰਿਕਟ ਦੇ ਵਿੱਚ। ਇਸ ਸੰਬੰਧੀ ਸੈਪਰੇਟਲੀ ਤੁਹਾਨੂੰ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ
ਪਰ ਅਕਸਰ
ਜਿੰਨੀ ਵਾਰੀ ਵੀ ਸਰਚ ਆਪਰੇਸ਼ਨ ਹੁੰਦਾ, ਹਰੇਕ ਵਾਰੀ ਇਹ ਲੱਗੇ ਹੁੰਦੇ ਆ।
ਤਾਲੇ ਲੱਗੇ ਹੁੰਦੇ ਆ।
ਇਸ ਦੀ ਵਜ੍ਹਾ ਜੀ ਕਿ ਉਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਮਿਲ ਜਾਂਦੀ ਜਾਂ ਕਿਸ ਤਰ੍ਹਾਂ ਜੀ?
ਤਾਂ ਇਹਦੇ ਬਾਰੇ ਮੈਂ ਕਲੀਅਰ ਕੱਟ ਆਪਾਂ ਦੱਸ ਨਹੀਂ ਸਕਦੇ ਕਿ ਉਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਮਿਲ ਜਾਂਦੀ ਹੈ ਜਾਂ ਨਹੀਂ ਮਿਲਦੀ ਹੈ, ਲੇਕਿਨ ਇਸ ਤਰ੍ਹਾਂ ਹੈ ਕਿ ਜਦੋਂ ਏਰੀਏ ਦੇ ਵਿੱਚ ਪੁਲਿਸ ਦੀ ਜਦੋਂ ਉਹਨਾਂ ਦੀ ਮੂਵਮੈਂਟ ਵੱਧਦੀ ਹੈ, ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਆਲਰੇਡੀ ਪਤਾ ਲੱਗ ਜਾਂਦਾ ਕਿ ਜਿਹੜੀ ਪੁਲਿਸ ਹੈ ਉਹ ਏਰੀਏ ਦੇ ਵਿੱਚ ਅੱਗੇ ਨਾਲੋਂ ਜ਼ਿਆਦਾ ਸਕਰੀय ਹੋਈ ਹੈ। ਤੇ ਮੈਨੂੰ ਲੱਗਦਾ ਇਸੇ ਚੀਜ਼ ਕਰਕੇ ਇਹ ਜਿਹੜੇ ਹੈ, ਇਹ ਆਪਣਾ ਏਰੀਆ ਛੱਡ ਕੇ ਭੱਜ ਜਾਂਦੇ ਆ ਤੇ ਆਪਣੇ ਘਰਾਂ ਨੂੰ ਤਾਲੇ।
ਇਹਦਾ ਕੋਈ ਤੋੜ ਨਹੀਂ ਹੈਗਾ ਕਿ ਉਹ ਪਹਿਲਾਂ ਹੀ ਭੱਜ ਜਾਂਦੇ ਆ? ਕੋਈ ਐਸਾ ਕੀਤਾ ਜਾਵੇ ਕਿ ਉਹ ਮੌਕਾ ਹੀ ਨਾ ਮਿਲੇ ਉਹਨਾਂ ਨੂੰ।
ਇਸ ਸੰਬੰਧੀ ਸਾਡੇ ਜਿਹੜੇ ਸੀਕ੍ਰੇਟ ਜਿਹੜੇ ਆਪਰੇਸ਼ਨਸ ਜਿਹੜੇ ਹੈਗੇ ਆ, ਚਾਹੇ ਸਾਡੀ ਡਿਸਟ੍ਰਿਕਟ ਪੁਲਿਸ ਦੇ ਵੱਲੋਂ, ਪੁਲਿਸ ਸਟੇਸ਼ਨਸ ਦੇ ਵੱਲੋਂ, ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਆਲਰੇਡੀ ਪਤਾ ਲੱਗ ਜਾਂਦਾ ਕਿ ਜਿਹੜੀ ਪੁਲਿਸ ਹੈ ਉਹ ਏਰੀਏ ਦੇ ਵਿੱਚ ਅੱਗੇ ਨਾਲੋਂ ਜ਼ਿਆਦਾ ਸਕਰੀय ਹੋਈ ਹੈ। ਤੇ ਮੈਨੂੰ ਲੱਗਦਾ ਇਸੇ ਚੀਜ਼ ਕਰਕੇ ਇਹ ਜਿਹੜੇ ਹੈ, ਇਹ ਆਪਣਾ ਏਰੀਆ ਛੱਡ ਕੇ ਭੱਜ ਜਾਂਦੇ ਆ ਤੇ ਆਪਣੇ ਘਰਾਂ ਨੂੰ ਤਾਲੇ।
ਇਹਦਾ ਕੋਈ ਤੋੜ ਨਹੀਂ ਹੈਗਾ ਕਿ ਉਹ ਪਹਿਲਾਂ ਹੀ ਭੱਜ ਜਾਂਦੇ ਆ? ਕੋਈ ਐਸਾ ਕੀਤਾ ਜਾਵੇ ਕਿ ਉਹ ਮੌਕਾ ਹੀ ਨਾ ਮਿਲੇ ਉਹਨਾਂ ਨੂੰ।
ਇਸ ਸੰਬੰਧੀ ਸਾਡੇ ਜਿਹੜੇ ਸੀਕ੍ਰੇਟ ਜਿਹੜੇ ਆਪਰੇਸ਼ਨਸ ਜਿਹੜੇ ਹੈਗੇ ਆ, ਚਾਹੇ ਸਾਡੀ ਡਿਸਟ੍ਰਿਕਟ ਪੁਲਿਸ ਦੇ ਵੱਲੋਂ, ਪੁਲਿਸ ਸਟੇਸ਼ਨਸ ਦੇ ਵੱਲੋਂ ਜਾਂ ਸਾਡਾ ਜਿਹੜਾ ਸੀਆਈਏ ਸਟਾਫ ਜਾਂ ਸਾਡਾ ਸਪੈਸ਼ਲ ਬ੍ਰਾਂਚ ਜਿਹੜਾ ਸਟਾਫ ਹੈ, ਉਹ ਸੈਪਰੇਟਲੀ ਜਿਹੜਾ ਹੈਗਾ ਸੀਕ੍ਰੇਟਲੀ ਇਸ ਚੀਜ਼ਾਂ ਦੇ ਉੱਪਰ ਆਪਣੇ ਆਪਰੇਸ਼ਨ ਜਾਰੀ ਰੱਖਦਾ ਹੈ ਕਿ ਤਾਂ ਜੋ ਇਹਨਾਂ ਨੂੰ ਸਡਨ ਤੇ ਸਰਪ੍ਰਾਈਜ਼ ਤਰੀਕੇ ਦੇ ਨਾਲ ਇਹਨਾਂ ਦੇ ਕੋਲੋਂ ਕੋਈ ਨਾ ਕੋਈ ਰਿਕਵਰੀ ਕੀਤੀ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਿਜ਼ਲਟ ਦੇਖੋਗੇ?
ਬਿਲਕੁਲ ਜੀ, ਬਿਲਕੁਲ, 100% ਜੀ। ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਜਿਹੜੀ ਹੈਗੀ ਆ ਕਮਿਟਡ ਹੋਈ ਪਈ ਹੈ ਕਿ ਨਸ਼ਿਆਂ ਨੂੰ ਦੂਰ ਕਰਨਾ ਹੈ, ਸਮਗਲਰਾਂ ਨੂੰ ਜਿਹੜਾ ਏਰੀਏ ਤੋਂ ਭਜਾਣਾ ਹੈ, ਤੇ ਡੈਫੀਨਿਟਲੀ ਸਕਸੈਸ ਜਿਹੜੀ ਹੈਗੀ ਹੈ ਉਹ ਹੱਥ ਲੱਗੀ।
ਸਰ, ਕੁਝ ਦਿਨਾਂ ਤੋਂ ਫੋਰਸ ਜ਼ਿਆਦਾ ਲੱਗੀ ਹੋਈ ਆ। ਉਸ ਤੋਂ ਪਹਿਲਾਂ ਕਿਊਆਰਟੀ ਦੇ ਸਿਰਫ ਤਿੰਨ ਮੈਂਬਰ ਸੀ, ਤਿੰਨ ਮੈਂਬਰ ਹੁੰਦੇ ਆ, ਉਹ ਉਹਨਾਂ ਦੇ ਤਿੰਨਾਂ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਜਿਹੜੀ ਜਗ੍ਹਾ ਇਹਨੂੰ ਰਸਤੇ ਬਹੁਤ ਜ਼ਿਆਦੇ ਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਕਿਊਆਰਟੀ ਵੀ ਇੱਥੋਂ ਚੱਲ ਜਾਂਦੀ, ਮੁਲਾਜ਼ਮ ਹਟ ਜਾਂਦੇ ਆ, ਉਸ ਤੋਂ ਬਾਅਦ ਫਿਰ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਸ਼ਾਮ ਵੇਲੇ ਜਾਂ ਰਾਤ ਵੇਲੇ ਜਾਂ ਸਵੇਰੇ ਸਵਸਤੇ ਜੀ ਇਹਨਾਂ ਦਾ।
ਜਿਹੜੀ QRT ਹੈ, ਦੇਖੋ, QRT ਜਿਹੜੀ ਹੈਗੀ ਆਪਾਂ ਸਪੈਸ਼ਲੀ ਜਦੋਂ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਵਧੇ ਸੀਗੇ ਕੇਸਿਸ, ਅਸੀਂ ਸਪੈਸ਼ਲੀ ਜਿਹੜੀ ਸੀ QRT ਇਸ ਏਰੀਏ ਦੇ ਵਿੱਚ ਲਗਾਈ ਸੀਗੀ। ਲੇਕਿਨ ਹੁਣ ਜਿਹੜਾ ਫੋਰਸ ਦੀ ਨਫਰੀ ਦੀ ਘਾਟ ਕਰਕੇ QRT ਦੀ ਜਿਹੜੀ ਲੋੜ ਸਾਨੂੰ ਸਿਰਫ ਇਸੇ ਏਰੀਏ ਦੇ ਵਿੱਚ ਹੀ ਇਸੇ ਕੰਮ ਵਾਸਤੇ ਨਹੀਂ ਪੈਂਦੀ, ਉਹਦੀ ਜਿਹੜੀ ਲੋੜ ਹੈ ਸਾਨੂੰ ਹੋਰ ਵੀ ਕਿਸੇ ਕੰਮਾਂ ਦੇ ਵਿੱਚ ਪੈਂਦੀ, ਜਿਸ ਤਰ੍ਹਾਂ ਕਿ ਕੋਈ ਗੈਂਗਸਟਰ ਨੂੰ ਤੁਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਦੀ ਪੁੱਛਗਿੱਛ ਵਾਸਤੇ। ਇਸ ਕਰਕੇ ਕਈ ਵਾਰੀ ਸਾਨੂੰ ਜਿਹੜੀ QRT ਇਸ ਜਗ੍ਹਾ ਤੋਂ ਮੂਵ ਕਰਨੀ ਪੈਂਦੀ ਹੈ। ਲੇਕਿਨ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ QRT ਜਿਹੜੀ ਹੈਗੀ ਉਹਦੀ ਨਫਰੀ ਵੀ ਪ੍ਰੋਪਰ ਰਵੇ ਤੇ ਉਹ ਟਾਈਮ ਸਿਰ ਜਿਹੜਾ ਹੈਗਾ ਟਾਈਮਲੀ ਇਸ ਏਰੀਆ ਦੇ ਵਿੱਚ ਵੀ
ਸਰ, ਜਿਹੜੇ ਇੱਥੇ ਨਸ਼ਾ ਤਸਕਰ ਆ, ਉਹਨਾਂ ਦਾ ਕਹਿਣਾ ਇਹ ਆ ਵੀ ਸਾਡੀ ਜਿਹੜੀ ਪਹੁੰਚ ਆ ਉੱਚ ਅਧਿਕਾਰੀਆਂ ਤੱਕ ਆ, ਉਹ ਜ਼ਿਲ੍ਹੇ ਦੇ ਅਫਸਰਾਂ ਨੂੰ ਕੁਝ ਨਹੀਂ ਮੰਨਦੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਨਸ਼ਾ ਤਸਕਰ ਕਿਹਦੇ ਬਾਰੇ ਕੀ ਗੱਲ ਕਰਦੇ, ਮੈਂ ਉਸ ਚੀਜ਼ ਦੇ ਤਾਂ ਜੋ ਇਹ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਪੁਲਿਸ ਅਬਲੀਕ ਜਿਹੜਾ ਤੁਹਾਡਾ ਨੈਕਸਸ ਹੈ ਸਮਗਲਰਸ ਨਾਲ, ਇਹਨੂੰ ਬ੍ਰੇਕ ਕੀਤਾ ਜਾਵੇ।
ਪਰ ਚੱਕਰ ਇਹ ਹੈ ਕਿ ਤੁਸੀਂ ਕਿਹਾ ਨਾ, ਮਤਲਬ ਇਹ ਕੱਲ੍ਹ ਤੋਂ ਸਖਤੀ ਕੀਤੀ ਗਈ ਆ, ਲੇਕਿਨ ਇਹ ਇਸ਼ੂ ਤਾਂ ਜਿਹੜਾ ਆ ਪੂਰੇ ਪੰਜਾਬ ਦਾ ਹੈਗਾ ਹੈ, ਕਿਉਂਕਿ ਇਹ ਪੂਰੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ ਹੋਇਆ ਤੇ ਬਦਲੀ ਕਰਨ ਦੇ ਨਾਲ ਕੀ ਫਰਕ ਆਇਆ ਪਏਗਾ?
ਦੇਖੋ, ਇਹ ਜਿਹੜੀਆਂ ਅਲੱਗ-ਅਲੱਗ ਪਾਲਿਸੀਜ਼ ਹੁੰਦੀ ਹੈ, ਸਾਡਾ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਦੇ ਵਿੱਚ ਜੋ ਆਰਡਰਸ ਆਉਂਦੇ ਉਹਨਾਂ ਨੂੰ ਇਨ ਬਿਨ ਉਹਨਾਂ ਦੀ ਪਾਲਣਾ ਕਰਨਾ ਸਾਡਾ ਕੰਮ ਹੁੰਦਾ ਹੈ। ਤੇ ਆਪਾਂ ਬਿਲਕੁਲ ਫੁੱਲੀ ਕਮਿਟਡ ਆ ਕਿ ਜਿਹੜੇ ਨਸ਼ਾ ਤਸਕਰ ਜਿਹੜੇ ਹੈਗੇ ਆ, ਇਹਨਾਂ ਦਾ ਹਰ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਜਿਹੜੀ ਹੈਗੀ ਹੈ ਨਕੇਲ ਕੱਸੀ।
ਸਰ, ਜਿਹੜੀ ਇਹ ਸਖਤੀ ਹੈ ਕੁਝ ਦਿਨਾਂ ਲਈ ਹੈ ਜਾਂ ਹਮੇਸ਼ਾ ਇੱਦਾਂ ਹੀ ਰਹੂਗੀ, ਜਾਂ ਇਹਨੂੰ ਖਤਮ ਕਰਨਾ ਜਾਂ ਸਿਰਫ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਵੀ ਸਿਰਫ ਥੋੜ੍ਹੇ ਟਾਈਮ, ਕਿਉਂਕਿ ਲੋਕਾਂ ਦਾ ਕਹਿਣਾ ਇਹ ਆ ਕਿ ਜਦੋਂ ਕੁਝ ਟਾਈਮ ਲਈ ਉੱਪਰੋਂ ਸਖਤੀ ਹੁੰਦੀ ਹੈ, ਸਖਤੀ ਹੋ ਜਾਂਦੀ, ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੋ ਜਾਂਦਾ।
ਨਸ਼ੇ ਦੇ ਖਿਲਾਫ ਦੇਖੋ, ਮਤਲਬ ਕਿ 100% ਕਮਿਟਮੈਂਟ ਹੈ ਸਾਡਾ। ਜਿਹੜਾ ਪ੍ਰਾਈਮ ਜਿਹੜੀ ਹੁਣ ਜਿਹੜਾ ਸਾਡਾ ਫੋਕਸ ਹੈ ਉਹ ਨਸ਼ਿਆਂ ਦੇ ਉੱਪਰ ਹੀ ਹੈ। ਇਹ ਸਖਤੀ ਜਿਹੜੀ ਹੈਗੀ ਆ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕੰਟੀਨਿਊਸਲੀ ਇਹ ਚਾਲੂ ਰਹੇਗੀ।
ਸਰ, ਤੁਸੀਂ ਪਹਿਲਾਂ ਕਿਹਾ ਵੀ ਤੁਹਾਨੂੰ ਸਿਗਰਟ, ਪਰ ਔੜ ਗੜੁੱਪੜ ਦੇ ਵਿੱਚ ਕੁਝ ਲੋਕ ਐਸੇ ਆ ਜਿਹੜੇ ਸ਼ਰੇਆਮ ਇਹਨਾਂ ਦੇ ਖਿਲਾਫ ਬੋਲਦੇ ਆ, ਉਹ ਤੁਹਾਨੂੰ ਪੂਰਾ ਸਹਿਯੋਗ ਦਿੰਦੇ ਆ।
ਬਾਈ ਨੇਮ ਬੋਲਦੇ ਆ।
ਦੇਖੋ, ਇਹਦੇ ਵਿੱਚ ਉਹ ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਬਿਲਕੁਲ ਸਹੀ ਗੱਲ ਹੈ। ਅਸੀਂ ਇਹ ਗੱਲ ਨੂੰ ਬੜਾ ਐਪਰੀਸ਼ੀਏਟ ਕਰਦੇ ਹਾਂ ਕਿ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਉਹ ਆਉਂਦੀ ਹੈ, ਉਹਨਾਂ ਦੇ ਇਨਫੋਰਮੇਸ਼ਨ ਬੇਸ ਦੇ ਉੱਪਰ ਸਾਡੇ ਵੱਲੋਂ ਐਕਸ਼ਨ ਵੀ ਲਿਆ ਗਿਆ ਸਾਡੇ ਵੱਲੋਂ ਕਾਰਵਾਈ ਵੀ ਹੁੰਦੀ ਹੈ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਮਿਲਦੀ ਹੈ, ਤੁਰੰਤ ਸਾਡਾ ਮੁਲਾਜ਼ਮ ਜਾਂ ਸਾਡੇ ਐਸਐਚਓ ਜਿਹੜੇ ਹੈ, ਉਹ ਮੌਕੇ ਦੇ ਉੱਪਰ ਪੁੱਜ ਕੇ ਜੋ ਬਣਦੀ ਕਾਰਵਾਈ ਹੈਗੀ ਹੈ, ਉਹ ਅਮਲ ਦੇ ਵਿੱਚ ਵੀ ਲਿਆਂਦੇ ਆ। ਤੇ ਮੈਂ ਅਪੀਲ ਵੀ ਕਰਦਾ ਲੋਕਾਂ ਨੂੰ ਕਿ ਤੁਸੀਂ ਹੈਜ਼ੀਟੇਟ ਨਾ ਕਰੋ। ਤੁਹਾਨੂੰ ਸਾਡੇ ਨੰਬਰ ਸਾਡੇ ਕੋਲ ਅਵੇਲੇਬਲ ਹੈ। ਸਾਡਾ ਜਿਹੜਾ ਟੋਲ ਫ੍ਰੀ ਨੰਬਰ ਜਿਹੜਾ ਆਪਾਂ ਡੈਡੀਕੇਟਿਡਲੀ ਅਸੀਂ ਜਿਹੜਾ ਡਰੱਗਸ ਵਾਸਤੇ ਰੱਖਿਆ ਹੋਇਆ
ਉਹ ਨੰਬਰ ਬੋਲ ਸਕਦੇ ਹੋ? ਦੱਸੋ, ਕੈਮਰੇ ਤੇ ਬੋਲ ਦਿਓ।
ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਤੁਹਾਨੂੰ ਦੱਸ।
ਅੱਛਾ ਸਰ, ਇੱਕ ਹੋਰ ਗੱਲ ਹੈ, ਇਹਨਾਂ ਲੋਕਾਂ ਦਾ ਜਿਹੜਾ ਸਾਥ ਹੈ ਨਾ, ਪਿੰਡ ਦੇ ਕੁਝ ਮੋਹਤਬਰ ਵਿਅਕਤੀ ਬਹੁਤ ਸਾਥ ਦੇ ਰਹੇ ਆ, ਕਿ ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ ਜਿਹੜਾ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਆ?
ਨਹੀਂ, ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਚਾਹੇ ਕੋਈ ਅਫੀਸ਼ੀਅਲ ਹੈਗਾ, ਸਰਕਾਰੀ ਅਫੀਸ਼ੀਅਲ ਹੈ ਜਾਂ ਪ੍ਰਾਈਵੇਟ ਬੰਦਾ, ਅਗਰ ਨਸ਼ਾ ਸਮਗਲਰਾਂ ਦਾ ਹੈਲਪ ਕਰ ਰਿਹਾ ਕਿਸੇ ਵੀ ਤਰ੍ਹਾਂ ਦੀ, ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਹਦੇ ਅਗੇਂਸਟ ਵੀ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
Thank you.
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਐਕਸ਼ਨ ਹੈ, ਉਹਨੂੰ ਪਿਛਲੇ 3 ਦਿਨਾਂ ਤੋਂ ਕਾਫੀ ਸਖਤੀ ਦੇ ਨਾਲ ਇਨਫੋਰਸ ਕੀਤਾ ਜਾ ਰਿਹਾ ਹੈ। ਇਸੇ ਦੀ ਲੜੀਵਾਰਤਾ ਦੇ ਵਿੱਚ ਅੱਜ ਤੀਸਰਾ ਦਿਨ ਲਗਾਤਾਰ ਸਾਡਾ ਕੈਸੋ ਆਪਰੇਸ਼ਨ ਜਿਹੜਾ ਹੈਗਾ ਇਸ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ। ਕੱਲ ਪੂਰੇ ਬਾਜ਼ਾਰਾਂ ਦੇ ਵਿੱਚ, ਬੱਸ ਸਟੈਂਡ, ਰੇਲਵੇ ਸਟੇਸ਼ਨਸ ਦੇ ਉੱਪਰ ਚੈਕਿੰਗ ਕੀਤੀ ਗਈ ਸੀਗੀ ਤੇ ਅੱਜ ਪੂਰੇ ਡਿਸਟ੍ਰਿਕਟ ਦੇ ਤਕਰੀਬਨ 10 ਜਿਹੜੇ ਹੌਟਸਪੌਟਸ ਹੈਗੇ ਆ, ਉਹਨਾਂ ਦੇ ਉੱਪਰ ਟੋਟਲ 110 ਦੀ ਨਫਰੀ ਜਿਹੜੀ ਸਾਡੀ ਫੋਰਸ ਹੈ ਡਿਪਲੋਏ ਕੀਤੀ ਹੋਈ ਹੈ। ਇਹਦੇ ਵਿੱਚ ਮੇਨਲੀ ਜਿਹੜਾ ਹੈਗਾ, ਜਿੰਨੇ ਵੀ ਹੌਟਸਪੌਟ ਹੈਗੇ ਆ, ਇਹਨਾਂ ਨੂੰ ਕੋਰਡਨ ਕਰਕੇ ਇਸ ਜਗ੍ਹਾ ਦੇ ਉੱਪਰ ਸਰਚ ਕਰਨੀ, ਜਿਹੜੇ ਵੀ ਮਾੜੇ ਚੰਗੇ ਅਨਸਰ ਜਿਹੜੇ ਹੈਗੇ ਆ ਇਸ ਏਰੀਏ 'ਚ।
ਪਤਾ ਨਹੀਂ, ਹੋਰ ਚ ਪਤਾ ਨਹੀਂ ਲੱਗਦਾ, ਮੈਂ ਤਾਂ ਹਫ਼ਤੇ ਬਾਅਦ ਆਇਆ ਸਵੇਰੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।